ਸਾਡਾ ਨਾ ਐਗਜ਼ੌਸਟ ਖਰਾਬ ਹੋ ਗਿਆ ਤੇ ਮੈਂ ਇਹਨੂੰ ਖੋਲ੍ਹਿਆ, ਖੋਲ੍ਹ ਗਿਆ, ਲੈ ਗਿਆ ਸਾਰਾ ਹੀ ਮਕੈਨਿਕ ਕੋਲ। ਮੈਂ ਕਿਹਾ ਦੇਖ ਯਾਰ ਇਹਦੀ ਮੋਟਰ ਮੋਟਰ। ਕਹਿੰਦਾ ਇਹ ਨਹੀਂ ਠੀਕ ਠੂਕ ਹੁੰਦੇ ਤੇ ਇਹ ਤਾਂ ਯੂਜ਼ ਐਂਡ ਥਰੋ ਆ। ਚੱਲ ਮੈਂ ਕਿਹਾ ਹੁਣ ਸਿੱਟਣਾ ਤਾਂ ਹੈਗਾ ਹੀ ਆ, ਕਿਆ ਕਰੀਏ। ਮੈਂ ਇਹਨੂੰ ਖੋਲ੍ਹ ਲਿਆ, ਖੋਲ੍ਹ ਕੇ ਅੱਗੇ ਤੁਹਾਨੂੰ ਦੱਸਦਾ ਕੀ ਕੀਤਾ, ਜੁੜੇ ਰਹੋ ਮੇਰੇ ਨਾਲ। ਮੈਂ ਇਹਨਾਂ ਨੂੰ ਖੋਲ੍ਹ ਕੇ ਆਹ ਸਪਰੇਅ ਜਿਹੀ ਆਉਂਦੀ ਇੱਕ, ਇਹਦੇ ਇੱਥੇ ਪਿੱਛੇ ਬੋਛੇ ਵੀ ਮਾਰਿਆ ਤੇ ਇੱਧਰ ਵੀ ਮਾਰੀ, ਤੇ ਮਾੜਾ ਜਿਹਾ ਝਟਕਾ ਮਾਰਦਾ ਸੀ ਤੇ ਬੰਦ ਹੋ ਜਾਂਦਾ ਸੀ। ਤੇ ਕਹਿੰਦੇ ਇਹ ਨਹੀਂ ਚੱਲਣਾ। ਫਿਰ ਇਹਨੂੰ ਸਾਫ਼ ਸੂਫ ਕੀਤਾ। ਹੁਣ ਹੁਣ ਦੇਖਦੇ ਹਾਂ ਚੱਲਦਾ ਕਿ ਨਹੀਂ ਚੱਲਦਾ। ਹੁਣ ਤਜਰਬਾ ਕਰਦੇ ਹਾਂ ਕਿ ਚੱਲਦਾ ਹੈ ਕਿ ਨਹੀਂ ਚੱਲਦਾ। ਬਾਕੀ ਅੱਗੇ ਹੁਣ ਪਰਮਾਤਮਾ ਹੈ। ਇੱਕ ਵਾਰੀ ਆਪਾਂ ਇਹਨੂੰ ਸਾਫ਼ ਸੂਫ ਕਰ ਲਿਆ ਹੈ, ਬਾਕੀ ਹੁਣ ਦੇਖਦੇ ਹਾਂ ਨਾ, ਦੇਖੋ ਕੀ ਬਣਦਾ ਹੁਣ। ਉਹ ਇਹਨੂੰ ਹੋਏ ਆਪਾਂ ਹੁਣ ਜੋੜ ਦਈਏ, ਜੋੜ ਕੇ ਚਲਾ ਕੇ ਦੇਖਦੇ ਹਾਂ ਚੱਲਦਾ ਇਹ। ਇਹ ਬਸ ਮਕੈਨਿਕ ਵਾਲਾ ਹੀ ਕੰਮ ਆ ਜੀ, ਨਹੀਂ ਹੋਣਾ। ਹੁਣ ਮੈਂ ਦੋ ਮੇਰੇ ਹੁਣ ਮੈਂ ਜੋੜ ਕੇ ਤੁਹਾਨੂੰ ਨਾ ਚਲਾ ਕੇ ਦੇਖਦੇ ਆ ਇਹਨੂੰ ਚੱਲਦਾ ਕਿ ਨਹੀਂ ਚੱਲਦਾ। ਆਹ ਵੀ ਮਿੱਤਰੋ, ਅਸੀਂ ਮੈਂ ਕੱਸਿਆ ਤਾਂ ਹੈ ਨਹੀਂ ਉਦਾਂ, ਤਾਰਾਂ ਤੂਰਾਂ ਇੱਥੇ ਲਟਕਦੀਆਂ ਇਹਦੀਆਂ, ਤੇ ਆਪਾਂ ਇਹਨੂੰ ਚਲਾ ਕੇ ਦੇਖਦੇ ਇੱਕ ਵਾਰ। ਚੱਲ ਪਿਆ ਬਈ, ਲੈ ਵੀ ਮਿਸਤਰੀ ਆ। ਹੁਣ ਆਪਾਂ ਮਿਸਤਰੀ ਕੋਲ ਜਾ ਕੇ ਦੱਸਣ ਜੋਗੇ ਆ ਕਿ ਅਸੀਂ ਚਲਾਤਾ ਬਈ। ਆ ਲਓ, ਓਕੇ। ਬਾਕੀ ਹੁਣ ਇਹਨੂੰ ਜੋੜ ਕੇ ਚਲਾਣਾ ਕਿਉਂਕਿ ਤਾਰਾਂ ਨੰਗੀਆਂ ਸਾਰੀਆਂ, ਤੇ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ। ਅਸੀਂ ਤਾਂ ਨਾ ਇੱਕ ਫੋਟੋ ਖਿੱਚ ਕੇ ਰੱਖ ਲਿਆ ਕਰਿਓ ਕਿ ਆਹ ਜਿਹੜੀਆਂ ਤਾਰਾਂ ਤੂਰਾਂ ਨਾ ਕਿੱਦਾਂ ਕਿੱਦਾਂ ਲੱਗਦੀਆਂ, ਕਿੱਥੇ ਕਿੱਥੇ ਲੱਗਦੀਆਂ ਨਾ, ਤੇ ਪਹਿਲਾਂ ਫੋਟੋ ਖਿੱਚ ਲਿਆ ਕਰੋ। ਤੇ ਆਹ ਉੱਪਰ ਚਕੁੰਡੀਆਂ ਆਈਆਂ ਜਿਹੜੀਆਂ ਉਹ ਵਾਲੀਆਂ ਇਹ ਉੱਪਰ ਲੱਗ ਜਾਣੀਆਂ। ਆ ਖੋਲ੍ਹਣਾ ਥੋੜ੍ਹਾ ਜਿਹਾ ਔਖਾ ਆ, ਬਾਕੀ ਤਾਂ ਪਰਮਾਤਮਾ ਕਰੇ ਚੱਲ ਤਾਂ ਪਿਆ। ਹੁਣ ਇੱਕ ਵਾਰੀ ਫਿੱਟ ਕਰਕੇ ਚਲਾ ਕੇ ਦੇਖਦੇ ਹਾਂ, ਹੋਰ ਨਾ ਫੇਰ ਬੰਦ ਹੋ ਜਾਵੇ। ਫਿੱਟ ਕਰਕੇ ਚਲਾਣੇ। ਉਹ ਜੀ ਅਸੀਂ ਆ ਸਾਰੇ ਕਵਰ ਕਰ ਲਈਆਂ ਤਾਰਾਂ। ਹੁਣ ਆਪਾਂ ਇਹਨੂੰ ਪਾ ਦਾਂਗੇ ਇਹਦੇ ਵਿੱਚ ਡੱਬੀ। ਇਹ ਡੱਬੀ ਉਹਨਾਂ ਨੇ ਦਿੱਤੀ ਉਹ ਪਾਉਣ ਨੂੰ, ਐਨ ਸੇਫਟੀ ਵਾਲਾ ਕੰਮ ਆ, ਪੂਰਾ ਵਧੀਆ ਕੰਮ ਆ। ਤੇ ਇਹਨੂੰ ਪਾ ਕੇ ਨਾ ਇਹ ਵਾਲੀ ਉੱਪਰ ਲਾ ਦਾਂਗੇ ਡੱਬੀ। ਤੇ ਇਹਨੂੰ ਜਿਹਨੂੰ ਕਿਸੇ ਨੂੰ ਮਾੜੀ ਮੋਟੀ ਨੌਲੇਜ ਆ ਉਹੀ ਖੋਲ੍ਹਿਓ, ਐਵੇਂ ਨਾ ਇਹ ਕਰੰਟ ਕਰੰਟ ਵਾਲਾ ਕੰਮ ਆ, ਤੇ ਐਵੇਂ ਨਾ ਪੰਗਾ ਲਿਓ ਕੋਈ ਹੋਰ ਵੀ। ਤੇ ਮਾੜੀ ਮੋਟੀ ਜਿੱਦਾਂ ਆਪਾਂ ਹੱਥ ਪੱਲਾ ਪਿੰਡਾਂ 'ਚ ਮਾਰਦੇ ਰਹਿੰਦੇ ਆ, ਤੇ ਮਾੜੀ ਮੋਟੀ ਨੌਲੇਜ ਆ ਤਾਂ ਖੋਲ੍ਹ ਲਿਓ, ਨਹੀਂ ਤਾਂ ਫਿਰ ਇਹ ਮਿਸਤਰੀ ਨੂੰ ਦਿਖਾ ਲਿਓ। ਮਿਸਤਰੀ ਨੇ ਮੈਨੂੰ ਤਾਂ ਮੋੜਤਾ ਸੀਗਾ, ਐਵੇਂ ਕਵਾਂ। ਮੈਨੂੰ ਕਹਿੰਦਾ ਇਹ ਤਾਂ ਬਸ ਇੱਕ ਵਾਰੀ ਵਰਤੋ ਤੇ ਸਿੱਟੋ, ਇਹ ਚੀਜ਼ਾਂ ਆ ਇਹ। ਚੱਲ ਮੈਂ ਉੱਦਾਂ ਹੀ ਖੋਲ੍ਹ ਕੇ ਦੇਖਿਆ, ਮੈਂ ਕਿਹਾ ਜੇ ਚੱਲਦਾ ਚਲਾ ਕੇ ਦੇਖ ਹੀ ਲੈਂਦੇ ਹਾਂ। ਝਟਕੇ ਜਿਹਾ ਮਾਰਦਾ ਮੈਂ ਕਿਹਾ। ਲਓ ਜੀ, ਹੁਣ ਫਾਈਨਲ ਚੈੱਕ ਕਰਨ ਦੀ ਵਾਰੀ ਆ ਗਈ। ਹੁਣ ਦੇਖਦੇ ਹਾਂ ਫੇਲ ਹੋਏ ਕਿ ਪਾਸ ਹੋਏ, ਕਿਉਂਕਿ ਹੁਣ ਕੱਸ ਕੁੱਸ ਕੇ ਪਤਾ ਲੱਗਦਾ ਹੁੰਦਾ ਕਿ ਫੇਲ ਹੋਏ ਆ ਕਿ ਪਾਸ ਹੋਏ ਆ। ਇਹ ਇੱਕ ਤਾਰ ਤੇ ਦੂਜੀ ਤਾਰ, ਉਹ ਬੱਲੇ ਕਾਮਯਾਬ ਹੋ ਗਏ।
ਦੇਖੋ ਜੀ, ਚਲੋ ਬਹੁਤ ਵਧੀਆ ਲੱਗਿਆ ਜੀ, ਸਾਡਾ ਪੱਖਾ ਵੀ ਠੀਕ ਹੋ ਗਿਆ, ਐਗਜ਼ੌਸਟ, ਤੇ ਆਪਣਾ ਮਾੜਾ ਮੋਟਾ ਨੌਲੇਜ ਵੀ ਵੱਧ ਗਈ। ਤੇ ਅੱਗੇ ਤੋਂ ਕਿਸੇ ਭੈਣ ਭਰਾ ਨੂੰ ਦੱਸਿਆ ਵੀ ਆ। ਤੇ ਬਸ ਕੁਛ ਵੀ ਨਹੀਂ ਸੀ, ਇਹ ਨਾ ਏਦਾਂ ਚੱਲਦਾ ਨਹੀਂ ਸੀ, ਬਸ ਮਾੜਾ ਜਿਹਾ ਏਦਾਂ ਇੱਕ ਵਾਰੀ ਮਾੜਾ ਜਿਹਾ ਹਿੱਲ ਕੇ ਬੰਦ ਹੋ ਜਾਂਦਾ ਸੀ। ਤੇ ਮੈਨੂੰ ਮਿਸਤਰੀ ਨੇ ਕਹਿ ਦਿੱਤਾ, ਬਸ ਇਹ ਤਾਂ ਜੀ ਖਰਾਬ ਆ, ਇਹਦਾ ਕੁਛ ਨਹੀਂ ਹੋ ਸਕਦਾ। ਪਤਾ ਨਹੀਂ ਉਹਦਾ ਮੂਡ ਨਹੀਂ ਸੀ ਸਹੀ ਕਰਨ ਦਾ, ਪਤਾ ਨਹੀਂ ਕੀ ਸੀ। ਤੇ ਚੱਲ ਮੈਂ ਪਿੱਛੋਂ ਲਿਆ ਕੇ ਖੋਲ੍ਹਿਆ, ਖੋਲ੍ਹ ਕੇ ਜਿੱਥੇ ਤੁਹਾਨੂੰ ਦਿਖਾ ਲਿਆ, ਉੱਤੇ ਸਪਰੇਅ ਸਪਰੂ ਮਾਰ ਕੇ ਕੱਸਿਆ ਤੇ ਹੁਣ ਬੜਾ ਵਧੀਆ ਚੱਲ ਪਿਆ।